ਜਿਸ ਮੁੰਡੇ ਦਾ ਕਤਲ ਹੋਇਆ, ਉਹਨਾਂ ਦੇ ਫਾਦਰ ਸਾਹਿਬ ਸਾਡੇ ਨਾਲ ਨੇ। ਇਹ ਵੀ ਜਦੋਂ ਕਤਲ ਹੁੰਦਾ, ਇਹਨਾਂ ਨੂੰ ਖਬਰ ਦਾ ਪਤਾ ਲੱਗਦਾ ਤੇ ਇਹ ਬਾਹਰੋਂ ਇੱਥੇ ਇੰਡੀਆ ਪਹੁੰਚਦੇ ਆ। ਕਿੰਨੇ ਵਜੇ ਪਤਾ ਲੱਗਦਾ ਜੇ ਵੀ ਜਿਹੜਾ ਆਪਣੇ ਤੁਹਾਡੇ ਬੇਟੇ ਦਾ ਕਤਲ ਹੋ ਜਾਂਦਾ ਹੈ?
ਬਈ ਪਰਸੋਂ ਸ਼ਾਮ ਨੂੰ ਪਤਾ ਲੱਗਿਆ ਜੀ ਉੱਥੇ ਕੈਨੇਡਾ। ਫਿਰ ਟਿਕਟ ਨਹੀਂ ਛੇਤੀ ਮਿਲੀ। ਕੱਲ ਨੂੰ ਸਾਢੇ ਚਾਰ ਵਜੇ ਅਸੀਂ ਕੱਲ ਬੈਠੇ ਹਾਂ, ਅੱਜ ਅਸੀਂ ਪਹੁੰਚੇ ਹਾਂ ਜੀ। ਇੱਥੇ
ਕਿੰਨੇ ਦਾ ਫੋਨ ਜਾਂਦਾ ਤੁਹਾਨੂੰ?
ਇੱਥੋਂ ਰਿਸ਼ਤੇਦਾਰਾਂ ਦਾ ਹੀ ਗਿਆ ਸਾਨੂੰ। ਅਹ ਮੇਰੇ ਇੱਕ ਭਤੀਜਾ ਜੀ ਬਾਹਰੋਂ ਆਇਆ, ਆਪਣੇ ਗੁਆਂਢੀ ਆ, ਉਹਨਾਂ ਨੇ ਕਹਿਤਾ ਵੀ ਚਾਚਾ ਛੇਤੀ ਆ ਜਾ। ਉਹਨਾਂ ਨੇ ਮੈਨੂੰ ਮੇਰੇ ਬੇਟੇ ਬਾਬਤ ਵੀ ਨਹੀਂ ਦੱਸਿਆ। ਉਹਨਾਂ ਉਹਨਾਂ ਦਾ ਮੇਰਾ ਪਾਪਾ ਢਿੱਲਾ ਹੈ, ਚਾਚਾ ਤੂੰ ਆ ਜਾ ਯਾਰ, ਛੇਤੀ ਆ ਜਾ। ਚਲੋ ਫਿਰ ਮੈਨੂੰ ਬਾਅਦ ਚ ਹੋਰ ਰਿਸ਼ਤੇਦਾਰਾਂ ਨੇ ਦੱਸਿਆ, ਮੇਰੀਆਂ ਭੈਣਾਂ ਨੇ ਦੱਸਿਆ। ਬਾਹਲੀ ਗੱਲ ਕੋਈ ਨਹੀਂ ਦੱਸੀ ਉਹਨਾਂ ਨੇ। ਉਹਨਾਂ ਨੇ ਆਖਿਆ, ਕਿਉਂਕਿ ਭੈਣਾਂ ਨੂੰ ਭਰਾ ਦਾ ਫਿਕਰ ਹੁੰਦਾ ਵੀ ਕੁਝ ਹੋ ਨਾ ਜਾਵੇ, ਤੇ ਛੇਤੀ ਆ ਜਾ ਘਰੇ, ਕੋਈ ਪ੍ਰੋਬਲਮ ਆ ਹਨਾ। ਚਲੋ ਅਸੀਂ ਮੈਂ ਕੱਲ ਸ਼ਾਮ ਨੂੰ ਉੱਥੋਂ ਬੈਠਾ ਕੈਨੇਡਾ ਤੋਂ, ਅੱਜ ਪਹੁੰਚੇ ਹਾਂ। ਇੱਥੇ ਆ ਕੇ ਮੈਨੂੰ ਸਾਰੀ ਹਿਸਟਰੀ ਦਾ ਪਤਾ ਲੱਗਿਆ। ਜਿਹੜੀ ਮੈਂ ਸਾਡੀ ਨੌ ਰਾਣੀ ਸੀ, ਜਿਹਨੂੰ ਮੈਂ ਪੁੱਤ ਆਂਦਾ ਸੀਗਾ, ਉਹਨੂੰ ਮੈਂ ਪੁੱਤ ਦਾ ਦਰਜਾ ਦਿੱਤਾ ਸੀਗਾ। ਬੇਟਾ ਮੇਰਾ ਪਟਿਆਲੇ ਯੂਨੀਵਰਸਿਟੀ ਪੜ੍ਹਿਆ, ਇੱਕ ਹੋਣਹਾਰ ਬੱਚਾ, ਬਹੁਤ ਸਿਆਣਾ। ਮੈਂ ਆਖਿਆ ਕਰਾਂ ਇਹ ਵੀ ਮੇਰਾ ਪੁੱਤ ਆ ਪੁੱਤ। ਮੈਂ ਉਹਦੀ ਨੂੰਹ ਨੂੰ ਵੀ ਪੁੱਤ ਦਾ ਦਰਜਾ ਦਿੱਤਾ। ਮੈਂ ਉਹਨੂੰ ਇੰਨਾ ਹਾਂ, ਦੂਜਾ ਪੁੱਤ ਬਣਾਇਆ, ਪਰ ਮੈਨੂੰ ਨਹੀਂ ਪਤਾ ਸੀ ਇਹ ਡੈਣ ਨਿਕਲੂਗੀ, ਡੈਣ।
ਦੂਜਾ ਪੁੱਤ ਤੁਸੀਂ ਬਣਾਇਆ ਸੀ? ਹੂੰ
ਇਹ ਡੈਣ ਮੇਰੇ ਪੁੱਤ ਨੂੰ ਖਾ ਗਈ। ਅਸੀਂ ਬਾਹਰ ਜਾਂਦੇ ਰਹੇ, ਮੇਰੀ ਬੇਟੀ ਕੋਲੇ ਬੱਚਾ ਹੋਇਆ ਸੀ ਦੋਹਤਾ, ਚਲੋ ਅਸੀਂ ਉੱਥੇ ਜਾਂਦੇ ਰਹੇ, ਫਿਰ ਹੋਰ ਭੈਣਾਂ ਕੋਲੇ ਜਾਂਦੇ ਰਹੇ ਮਿਲਣ। ਚਲੋ ਸਾਨੂੰ ਟਾਈਮ ਲੱਗ ਗਿਆ, ਇਹਨੂੰ ਖੁੱਲ੍ਹ ਮਿਲ ਗਈ। ਬੇਟਾ ਮੇਰਾ ਬਾਹਲਾ ਸਿਆਣਾ, ਉਹਨੇ ਮੈਨੂੰ ਕੋਈ ਗੱਲ ਦਾ ਭੇਤ ਨਹੀਂ ਦਿੱਤਾ ਗਾ। ਜੇ ਮੈਨੂੰ ਥੋੜਾ ਬਹੁਤਾ ਵੀ ਕਿਤੇ ਦੱਸ ਦਿੰਦਾ ਨਾ, ਤੇ ਮੈਂ ਮੈਂ ਉਦੋਂ ਹੀ ਆ ਜਾਣਾ ਸੀ ਕੈਨੇਡਾ ਤੋਂ। ਮੈਂ ਮਹਾਰਾਜ ਦੀ ਹਨਾ ਜੀ, ਸਾਰਾ ਕੋਈ ਕੋਈ ਇਹੋ ਜਿਹੀ ਗੱਲ ਨਹੀਂ ਸੀ, ਮੈਂ ਆ ਜਾਂਦਾ ਉਦੋਂ ਹੀ। ਪਰ ਉਹ ਮੈਨੂੰ ਕਹੀ ਗਏ, ਪਾਪਾ ਦੋ ਪੁੱਤ ਸਿਆਣੇ ਤੁਸੀਂ ਘਰੇ ਛੱਡ ਕੇ ਚੱਲੇ ਆ, ਬੇਫਿਕਰ ਹੋ ਜਾਓ। ਤੇ ਮੈਂ ਚਲੋ ਮੈਂ ਆਖਣਾ ਵੀ ਹਾਂ ਚਲੋ ਸਿਆਣੇ ਆ, ਰਹੀ ਜਾਂਦੇ ਆ, ਪਰ ਮੈਨੂੰ ਕੀ ਪਤਾ ਉਹਦੇ ਅੰਦਰ ਕੀ ਚੱਲ ਰਿਹਾ ਸੀ, ਕੀ ਚੱਲ ਰਿਹਾ ਸੀਗਾ, ਕਿਉਂਕਿ ਉਹਦੇ ਹੋਰ ਕਿਸੇ ਨਾਲ ਸੰਬੰਧ ਚੱਲੀ ਜਾਂਦੇ ਸੀ। ਸੁਣਨ ਚ ਆਇਆ ਵੀ ਕਾਫੀ ਚਿਰ ਪਹਿਲਾਂ ਦੇ, ਪਰ ਸਾਡੇ ਨਾਲ ਤਾਂ ਸਾਡਾ ਤਾਂ ਹੀਰਾ ਪੁੱਤ ਮਾਰਤਾ ਉਹਨੇ। ਸਾਨੂੰ ਊਂ ਕਹਿ ਦਿੰਦੀ ਵੀ ਮੈਂ ਨਹੀਂ ਰਹਿਣਾ, ਠੀਕ ਹੈ, ਚਲੋ ਛੱਡ ਕੇ ਚਲੀ ਜਾਂਦੀ, ਸਾਨੂੰ ਕੋਈ ਇਹਦੇ 'ਚ ਨਹੀਂ ਸੀ ਪ੍ਰੋਬਲਮ, ਪਰ ਸਾਡਾ ਹੀਰੇ ਵਰਗਾ ਪੁੱਤ ਮਰਾਤਾ। ਫਿਰ ਉਹਦੇ ਜੋ ਕਿ ਮੇਰਾ ਕੁੜਮਾ, ਉਹਨਾਂ ਦੇ ਪਿਤਾ ਜੀ ਲੜਕੀ ਦੇ ਜਸਵਿੰਦਰ ਸਿੰਘ ਸਮਰਾ, ਸੁੰਦਰ ਨਗਰ ਫਿਰੋਜ਼ਪੁਰ ਰੋਡ ਤੇ, ਹਾਂ, ਉਹ ਪਹੁੰਚ ਜਾਂਦੇ ਆ ਦੋਨੇ, ਉਹਦਾ ਪਿਤਾ, ਦਾਦਾ ਤੇ ਯਾਨੀ ਕਿ ਉਹਦੇ ਡੈਡੀ। ਉਹ ਜਦੋਂ ਕਤਲ ਹੁੰਦਾ ਉਦੋਂ ਹੀ ਪਹੁੰਚ ਜਾਂਦੇ ਆ ਤੇ ਉਹ ਆਰਾਮ ਨਾਲ ਬੈਠੇ ਆ। ਜਦੋਂ ਆਏ ਫਿਰ ਮੇਰੀ ਵੱਡੀ ਭੈਣ ਨੂੰ ਫੋਨ ਜਾਂਦਾ ਹੈ। ਇਹ ਨਵਾਂ ਕਿਲ੍ਹਾ ਨੇੜੇ ਆ, ਫਰੀਦਕੋਟ ਉਦੋਂ ਦੂਰ ਆ। ਫਰੀਦਕੋਟ ਤੋਂ ਵੇਖ ਲਓ ਪਹਿਲਾਂ ਆ ਗਏ ਕਤਲ ਹੋਏ ਤੋਂ। ਉਹਨਾਂ ਨੇ ਮਗਰੋਂ ਇਹ ਕਹਿ ਰਹੇ ਆ ਵੀ ਅਸੀਂ ਤਾਂ ਗੋਲੀ ਮਾਰ ਦਿੰਦੇ ਜੇ ਸਾਨੂੰ ਪਤਾ ਲੱਗ ਜਾਂਦਾ ਵੀ ਸਾਡੀ ਧੀ ਹੈ ਜੀ। ਕਿਉਂ ਤੁਹਾਨੂੰ ਪਤਾ ਨਹੀਂ ਸੀਗਾ? ਤੁਹਾਡੀ ਧੀ ਨੇ ਤੁਹਾਨੂੰ ਪਹਿਲਾਂ ਬੁਲਾਇਆ, ਕਤਲ ਕਰਕੇ ਬੁਲਾਇਆ, ਤੁਸੀਂ ਬੈਠੇ ਕੀ ਕਰਦੇ ਆ ਇੱਥੇ? ਉਹ ਤੁਸੀਂ ਯਾਰ ਸ਼ਰਮ ਕਰੋ ਯਾਰ, ਮੇਰੇ ਪੁੱਤ ਨੂੰ ਮਰਾਤਾ ਓਏ। ਤੁਸੀਂ ਗੱਲਾਂ ਹੋਰ ਕਰਦੇ ਆ, ਆਪਣੇ ਆਪ ਨੂੰ ਤੁਸੀਂ ਧਾਰਮਿਕ ਦੱਸਦੇ ਆ। ਮੇਰਾ ਹੀਰੇ ਵਰਗਾ ਪੁੱਤ ਮਰਾਤਾ। ਬਹੁਤ ਸਿਆਣਾ ਹੋਣਹਾਰ ਬੱਚਾ ਆ। ਮੇਰੇ ਸਕੂਲ ਦੇ ਹੈਡਮਾਸਟਰ ਸਾਹਿਬ ਬੈਠੇ ਆ।
ਕਦੇ ਕੋਈ ਗੱਲ ਨਹੀਂ ਕਰੀ ਸੀ ਵੀ?
ਨਹੀਂ ਕੀਤੀ ਨਹੀਂ, ਕੀਤੀ ਨਹੀਂ, ਕੀਤੀ ਨਹੀਂ। ਮੈਨੂੰ ਮੈਨੂੰ ਮੈਂ ਕੋਈ ਪੁੱਛਦਾ ਸੀਗਾ ਪੁੱਤ ਕਿਵੇਂ ਆ, ਕਹਿੰਦਾ ਪਾਪਾ ਠੀਕ ਆ। ਚਲੋ ਤੁਸੀਂ, ਮੈਂ ਕਿਹਾ ਅਸੀਂ ਆ ਜਾਂਦੇ ਤੁਹਾਡੇ ਚਿਰ ਤੱਕ। ਹੁਣ ਅਸੀਂ ਅੱਠ ਤਰੀਕ ਨੂੰ ਆਉਣਾ ਸੀਗਾ। ਮੈਂ ਦੱਸਤਾ, ਬੇਟਾ ਖੁਸ਼ ਹੋਇਆ ਵੀ ਅੱਠ ਤਰੀਕ ਨੂੰ ਆ ਰਹੇ ਆ। ਬੇਟਾ ਇਹਨੂੰ ਪ੍ਰਾਈਵੇਟ ਬੈਂਕ ਜੌਬ ਕਰਦਾ ਸੀਗਾ ਫਰੀਦਕੋਟ। ਮੈਂ ਕਿਹਾ ਪੁੱਤ ਜਦੋਂ ਤੂੰ ਸ਼ਾਮ ਨੂੰ ਹਨੇਰੇ ਆਉਣਾ ਨਾ, ਕਾਰ ਲੈ ਕੇ ਜਾਇਆ ਕਰ ਹਨਾ, ਮੋਟਰਸਾਈਕਲ ਤੇ ਨਾ ਜਾਈ ਆਈ, ਕਿਉਂਕਿ ਰਾਤ ਨੂੰ ਕੋਈ ਹਨਾ ਠੀਕ ਨਹੀਂ, ਟ੍ਰੈਫਿਕ ਵੱਧ ਹੁੰਦਾ। ਚਲੋ ਮੈਂ ਬਹੁਤ ਸਮਝਾਉਣਾ, ਪਰ ਇਹਨੇ ਨ- ਅਹ ਨੌਕਰੀ ਤੋਂ ਆਪਦੀ ਤੋਂ ਰਿਜ਼ਾਈਨ ਦੇਣਾ ਸੀ, ਦੋ ਕੁ ਦਿਨ ਰਹਿ ਗਏ ਸੀਗੇ, ਦਿੱਤਾ ਹੋਇਆ ਸੀ ਲਿਖਤੀ ਰੂਪ ਚ। ਮੈਂ ਕਿਹਾ ਪੁੱਤ ਨਾ ਹਨੇਰਾ ਸਵੇਰੇ ਤੂੰ ਆਉਣਾ ਹੈ, ਹਨਾ। ਤੇ ਉਹ ਆਂਦੇ ਚਲੋ ਤੁਸੀਂ ਆ ਮਹੀਨਾ ਪੂਰਾ ਕਰੋ। ਦੋ ਦਿਨ ਰਹਿੰਦੇ ਸੀਗੇ। ਉਹਨੇ ਫਿਰ ਮੌਕਾ ਸਾਂਭਿਆ, ਮੌਕਾ ਵੇਖਿਆ ਵੀ ਹੁਣ ਮੌਕਾ ਹੈ। ਉਧਰੋਂ ਉਧਰੋਂ ਸਾਡੇ ਪਾਪਾ ਬਾਹਰੋਂ ਆਉਣ ਵਾਲੇ ਆ, ਉਧਰੋਂ ਇਹਦੇ ਦੋ ਦਿਨ ਹੀ ਰਹਿ ਗਏ, ਇੱਕ ਵੇਲੇ ਆਉਂਦਾ, ਨਹੀਂ ਤਾਂ ਉਹਦਾ ਉਹ ਸੇਫ ਸੀਗਾ। ਮੈਂ ਉਹਨੂੰ ਸਮਝਾਉਂਦਾ ਰਹਿੰਦਾ ਸੀ, ਪੁੱਤ ਟਾਈਮ ਨਾਲ ਗੇਟ ਬੰਦ ਉਹਦਾ ਹਨਾ। ਬਸ ਇਹਨੇ ਵੇਖਿਆ ਵੀ ਹੁਣ ਉਹ ਆ ਰਹੇ ਆ, ਬਸ ਇਹਨੇ ਸਾਜ਼ਿਸ਼ ਚ ਰਚਤੀ। ਫਿਰ ਆਪਦੇ ਜਿਹੜੇ ਜਿਹਦੇ ਨਾਲ ਇਹਦਾ ਚੱਲਦੇ ਸੀ ਨਜਾਇਜ਼ ਸੰਬੰਧ, ਉਹਨੂੰ ਬੁਲਾਇਆ, ਉਹਨਾਂ ਦੇ ਸਾਥੀ ਆਏ। ਮੇਰਾ ਬੇਟਾ, ਮੇਰਾ ਸ਼ੇਰ ਪੁੱਤ ਆ, ਇੰਨਾ ਕੱਦ ਕਾਠ, ਉਹ ਉਹ ਇੱਕ ਜਣੇ ਨੂੰ ਕੀ ਦਵਾਲ ਸੀ। ਉਹਦੇ ਸਾਥੀ ਵੀ ਸੀਗੇ ਨਾਲ ਜਿਹੜੇ ਉਹਦਾ ਨਜਾਇਜ਼ ਸੰਬੰਧ ਚੱਲਦੇ ਸੀਗੇ। ਇਹ ਡੈਣ ਦੇ ਜਿਹੜੀ ਦੇ ਅਮ, ਡੈਣ ਹੀ ਕਹੂੰਗਾ ਮੈਂ, ਪਹਿਲਾਂ ਜਿਹਨੂੰ ਮੈਂ ਪੁੱਤ ਆਂਦਾ ਰਿਹਾ, ਅੱਜ ਮੈਂ ਡੈਣ ਦਾ ਦਰਜਾ ਦਿੰਦਾ ਵੀ ਇਹ ਡੈਣ ਦੇ ਸੰਬੰਧ ਚੱਲਦੇ ਸੀਗੇ। ਉਹਨੇ ਫਿਰ ਹੋਰ ਉਹਨਾਂ ਦੇ ਸਾਥੀਆਂ ਨੂੰ ਬੁਲਾਇਆ, ਫਿਰ ਮੇਰੇ ਬੇਟੇ ਨੂੰ ਉਹਨੇ ਉਹ ਕੋਠੀ ਦੇ ਉੱਪਰ ਭੱਜਣ ਦੀ ਕੋਸ਼ਿਸ਼ ਕੀਤੀ, ਪੌੜੀਆਂ ਚੜ੍ਹਿਆ, ਪਰ ਉਹਨੂੰ ਉਹਨੂੰ ਸਿਰੇ ਤੇ ਜਾ ਕੇ ਫੜ ਲਿਆ। ਫਿਰ ਉਹਨੂੰ ਢਾਹ ਕੇ ਫਿਰ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ।
ਕਿਸ ਹਾਲਾਤਾਂ 'ਚ ਮਾਰਿਆ ਉਹਨੂੰ, ਜਿਹੜਾ ਗਲਾ ਘੁੱਟ ਕੇ ਜਾਂ ਜ਼ਹਿਰੀਲੀ ਚੀਜ਼ ਦੇ ਕੇ?
ਇਹ ਜੋ ਕਿ ਮੇਰੀਆਂ ਭੈਣਾਂ, ਇਹ ਫਿਰ ਮੌਕੇ ਤੇ ਪਹੁੰਚ ਗਈਆਂ, ਉਹਦਾ ਗਲਾ ਹੀ ਕੁੱਟਿਆ ਗਿਆ।
ਗਲਾ ਕੁੱਟਿਆ।
ਗਲਾ ਕੁੱਟਿਆ ਗਿਆ, ਗਲਾ ਕੁੱਟਿਆ ਗਿਆ। ਪਹਿਲਾਂ ਪਹਿਲਾਂ ਕੋਈ ਉਹ ਮੰਨੀ ਆ, ਪੁਲਿਸ ਕੋਲੇ ਮੰਨੀ ਆ, ਜਦੋਂ ਅਰੈਸਟ ਕਰ ਲਿਆ ਉਹਨੂੰ, ਉਹ ਮੰਨੀ ਆ ਵੀ ਮੈਂ ਪੰਜ ਗੋਲੀਆਂ ਉਹਨੂੰ ਘੋਲ ਕੇ ਨਸ਼ੇ ਵਾਲੀਆਂ ਕੋਕ 'ਚ ਪਿਆਈਆਂ। ਪਹਿਲਾਂ ਉਹਨੂੰ ਇਹ ਵੀ ਤਾਂ ਵੀ ਇਹਨੂੰ ਅਸੀਂ ਸੌਖਾ ਮਾਰ ਸਕੀਏ, ਠੀਕ ਹੈ, ਵੀ ਇਹ ਭੱਜ ਨਾ ਸਕੇ, ਪਰ ਉਹ ਫਿਰ ਵੀ ਜ਼ੋਰੋਂ ਤਕੜਾ ਸੀਗਾ, ਉਹਨੇ ਕੋਸ਼ਿਸ਼ ਕੀਤੀ ਤੇ ਪਰ ਨਹੀਂ ਉਹਨੂੰ ਫੜ ਲਿਆ, ਫਿਰ ਉੱਤੇ ਕੋਠੀ ਦੇ ਉੱਪਰ ਉਹਦੀ ਮੌਤ ਕਰਤੀ।
ਤੁਸੀਂ ਕੈਮਰੇ ਲਾਉਣ ਦੀ ਵੀ ਗੱਲ ਘਰੇ ਕਰੀ ਸੀ ਵੀ ਕੈਮਰੇ ਲਵਾ ਲਓ?
ਹਾਂ, ਕੀਤੇ ਸੀਗੇ। ਮੈਂ ਆਖਿਆ, ਆਂਦੀ ਪਾਪਾ ਜੀ ਅਜੇ ਆਪਾਂ ਠਹਿਰ ਕੇ ਲਵਾ ਲਾਂਗੇ, ਚੰਗੇ ਲਵਾ ਲਾਂਗੇ ਸਾਰੇ ਕਰ। ਮੈਨੂੰ ਕੀ ਪਤਾ ਸੀਗਾ, ਨਹੀਂ ਮੈਂ ਸਾਹਮਣੇ ਲਵਾ ਦਿੰਦਾ, ਇੱਕ ਦੋ ਕੈਮਰੇ ਲਵਾ ਦਿੰਦਾ, ਫਿਰ ਕੀ ਸੀ, ਸੇਫ ਰਹਿੰਦਾ ਘਰ। ਨਹੀਂ ਪਾਪਾ ਜੀ ਕੋਈ ਨਹੀਂ ਲਵਾ ਲਾਂਗੇ ਜੀ, ਆਪਣਾ ਸਰੀ ਜਾਂਦਾ। ਯਾਨੀ ਮੈਨੂੰ ਕੀ ਪਤਾ ਸੀ ਉਹਦੇ ਨਜਾਇਜ਼ ਸੰਬੰਧ ਕਿਤੇ ਚੱਲੀ ਜਾਂਦੇ ਸੀ। ਬਸ ਸਾਡਾ ਸਾਡਾ ਹੀਰੇ ਵਰਗਾ ਪੁੱਤ ਉਹਨੇ ਮਾਰਤਾ ਜੀ।
ਹੁਣ ਪੁਲਿਸ ਪ੍ਰਸ਼ਾਸਨ ਕੀ ਕਹਿ ਰਿਹਾ?
ਪੁਲਿਸ ਪ੍ਰਸ਼ਾਸਨ ਜੀ ਉਹਨਾਂ ਨੂੰ, ਉਹ ਮੁੰਡੇ ਨੂੰ ਜਿਹੜਾ ਉਹ ਨਜਾਇਜ਼ ਸੰਬੰਧ ਚੱਲਦੇ ਸੀ, ਉਹਨੂੰ ਗ੍ਰਿਫਤਾਰ ਨਹੀਂ ਕਰ ਰਿਹਾ। ਠੀਕ ਹੈ ਜੀ। ਉਹਨੂੰ ਉਹਨੂੰ ਉਹਦੇ ਜਿਹੜੇ ਸਾਥੀ ਆਏ ਉਹਨਾਂ ਨੂੰ ਗ੍ਰਿਫਤਾਰ ਕਰੇ, ਅਰੈਸਟ ਕਰੇ ਉਹਨਾਂ ਨੂੰ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ। ਇਹ ਡੈਣ ਨੂੰ ਤਾਂ ਫਾਂਸੀ ਦੀ ਸਜ਼ਾ ਹੋਵੇ ਜੀ। ਮੇਰਾ ਪੁੱਤ ਤਾਂ ਮਰ ਗਿਆ, ਹਾਂ ਮੇਰਾ ਪੁੱਤ ਤਾਂ ਚਲਾ ਗਿਆ, ਪਰ ਪਤਾ ਲੱਗੇ ਹੁਣ ਬਈ ਕਿਸੇ ਹੋਰ ਦਾ ਪੁੱਤ ਨਾ ਕੋਈ ਡੈਣ ਮਾਰ ਸਕੇ, ਜਿਹੜੀ ਇਹ ਡੈਣ ਨੇ ਮੇਰੇ ਪੁੱਤ ਨੂੰ ਮਾਰਿਆ। ਫਿਰ ਚੋਰੀ ਦਾ ਬਣਾਇਆ ਗਿਆ ਵੀ ਚੋਰੀ ਕਰਨ ਆ ਗਏ, ਵੀ ਮੇਰੇ ਸਾਡੇ ਘਰੇ ਕੋਈ ਚੋਰ ਆ ਗਏ। ਮੇਰੀ ਵੱਡੀ ਭੈਣ ਨੂੰ ਆ ਬੈਠੇ ਆ ਗੁਰਵਿੰਦਰ ਦੇ ਭੂਆ ਜੀ, ਇਹਨੂੰ ਫੋਨ ਕੀਤਾ ਵੀ ਆਪਣੇ ਘਰੇ ਚੋਰ ਆ ਗਏ। ਜਦੋਂ ਨੂੰ ਇਹ ਆਏ ਤੇ ਇਹ ਆਂਦੀ ਵੀ ਫਿਰ ਤੈਨੂੰ ਕਿਉਂ ਨਹੀਂ ਪਤਾ ਲੱਗਿਆ? ਜਦੋਂ ਉਹ ਆਂਦੀ ਮੈਨੂੰ ਉਹ ਅੰਦਰ ਤਾੜਤਾ, ਉਹ ਆਂਦੀ ਕੀ ਲੈ ਗਏ? ਆਂਦੀ ਸਿਉਣਾ ਲੈ ਗਏ, ਮੇਰੀਆਂ ਛਾਪਾਂ ਲੈ ਗਏ ਦੋ। ਇਹ ਆਂਦੀ ਜਿਹੜੀ ਤੇਰੇ ਤਿੰਨ ਤੋਲਿਆਂ ਦੀ ਚੈਨ ਪਾਈ ਆ, ਫਿਰ ਉਹ ਕਿਉਂ ਨਹੀਂ ਲੈ ਕੇ ਗਏ? ਠੀਕ ਹੈ ਜੀ। ਹੁਣ ਸਾਰਾ ਜਿਹੜਾ ਸਾਡਾ ਸਿਉਣਾ ਲੈ ਕੇ ਗਈ ਆ, ਜਿਹੜਾ ਸਾਜ਼ਿਸ਼ ਤਹਿਤ ਉਹਨਾਂ ਨਾਲ ਰਲ ਕੇ ਸਾਰਾ ਉਹਨੂੰ ਭੇਤ ਸੀਗਾ, ਕਿਉਂਕਿ ਮੈਂ ਤਾਂ ਪੁੱਤ ਦਾ ਦਰਜਾ ਦਿੱਤਾ ਸੀ ਡੈਣ ਨੂੰ, ਮੈਨੂੰ ਕੀ ਪਤਾ ਸੀਗਾ। ਉਹਦੇ ਕੋਲੇ ਸੀ ਸਾਰਾ, ਉਹ ਚੋਰੀ ਕਰਕੇ ਲੈ ਗਈ ਸਾਰਾ, ਉਹ ਉਹਨਾਂ ਕੋਲੇ ਹੈ ਜੀ। ਹਾਂਜੀ, ਇੱਕ ਮੇਰਾ ਹੋਣਹਾਰ ਬੇਟਾ ਪਟਿਆਲਾ ਯੂਨੀਵਰਸਿਟੀ ਪੜ੍ਹਿਆ, ਆਹ ਹੈਡਮਾਸਟਰ ਸਾਹਿਬ ਬੈਠੇ ਆ ਸੁੱਖਣਾ ਸਕੂਲ ਦੇ, ਫ੍ਰੀ ਸੇਵਾ ਪੜਾਉਂਦਾ ਰਿਹਾ, ਸਾਰਾ ਪਿੰਡ ਸਿਫਤ ਕਰ ਰਿਹਾ ਜੀ। ਪਰ ਮੇਰਾ ਹੀਰਾ ਪੁੱਤ ਇਹ ਡੈਣ ਨੇ ਮਰਾਤਾ। ਅੱਗੇ ਤੋਂ ਮੈਂ ਬੇਨਤੀ ਕਰਦਾ, ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਪੁਲਿਸ ਪ੍ਰਸ਼ਾਸਨ ਤੇ ਸਖਤੀ ਨਾਲ ਉਹਨਾਂ ਨੂੰ ਕਵੇ ਵੀ ਬੰਦੇ ਅਰੈਸਟ ਕਰੋ ਤੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ, ਤਾਂ ਕਿ ਕਿਸੇ ਹੋਰ ਦਾ ਪੁੱਤ ਨਾ ਮਰੇ। ਮੇਰਾ ਤਾਂ ਮਰ ਗਿਆ, ਮੇਰਾ ਤਾਂ ਘਰ ਖਾਲੀ ਹੋ ਗਿਆ।
ਤੁਹਾਨੂੰ ਕਿੰਨੇ ਵਜੇ ਫੋਨ ਜਾਂਦਾ ਮਾਤਾ?
ਹਾਂ ਵੀਰ ਜੀ, ਸਾਨੂੰ ਬਾਰਾਂ ਵੱਜ ਕੇ ਚਾਲੀ ਮਿੰਟ ਤੇ ਫੋਨ ਗਿਆ। ਮੇਰਾ ਪਿੰਡ ਨਵਾਂ ਕਿਲਾ ਹੈ।
ਹੂੰ
ਰਵਿੰਦਰ ਨੇ ਫੋਨ ਕੀਤਾ ਆਪਦੇ ਫੁੱਫੜ ਜੀ ਨੂੰ, ਕਹਿੰਦੇ ਫੁੱਫੜ ਜੀ ਲੁੱਟ ਚੋਰ ਆ ਗਏ, ਨਾਲ ਤਾਂ ਲੁੱਟ ਕੇ ਲੈ ਗਏ, ਨਾਲੇ ਗੁਰਵਿੰਦਰ ਦੇ ਸੱਟਾਂ ਮਾਰ ਗਏ।
ਹੂੰ ਹੂੰ
ਇਹਨਾਂ ਨੇ ਮੈਨੂੰ ਕਿਹਾ, ਮੈਂ ਕਿਹਦਾ ਫੋਨ ਆ? ਕਹਿੰਦੇ ਕਿ ਨਵੇਂ ਸੁੱਖਣ ਵਾਲਾ ਫੋਨ ਆ ਗਿਆ, ਆਪਾਂ ਜਾਣਾ ਛੇਤੀ। ਅਸੀਂ ਉੱਠ ਕੇ ਗ- ਗੱਡੀ ਸਟਾਰਟ ਕੀਤੀ, ਮੈਂ ਫੋਨ ਦੁਬਾਰਾ ਲੈ ਚੱਕਿਆ ਨਾ, ਫਿਰ ਉਹਦੇ ਡੈਡੀ ਨੇ ਫੋਨ ਚੱਕਿਆ।
ਹੂੰ ਹੂੰ
ਮੈਂ ਕਿਹਾ ਬਾਈ ਜੀ ਕੀ ਗੱਲ ਹੋਈ ਆ? ਕਹਿੰਦਾ ਜੀ ਭੈਣ ਜੀ ਗੁਰਵਿੰਦਰ ਦੀ ਮੌਤ ਹੋ ਗਈ।
ਹੂੰ
ਮੈਨੂੰ ਡਰ ਸੀ ਵੀ ਚੋਰ ਸਾਨੂੰ ਨਾ ਮਾਰਨ ਗਿਆ ਨੂੰ ਅੱਗੋਂ ਜੇ ਘਰੇ ਹੋਏ ਵੀਰ ਜੀ।
ਹੂੰ ਹੂੰ
ਤੇ ਫਿਰ ਕਹਿੰਦਾ ਵੀ ਗੁਰਵਿੰਦਰ ਦੀ ਮੌਤ ਹੋ ਗਈ, ਅਸੀਂ ਆਏ ਆ। ਕੁੱਤੀ ਨੂੰ ਵੀ ਦਵਾਈ ਪਾਈ ਵੀ ਸੀ, ਕੁੱਤੀ ਵੀ ਭੌਂਕੀ ਨਹੀਂ। ਅਸੀਂ ਕੋਠੇ ਤੇ ਗਏ ਆ, ਇਹ ਬੈਠੀ ਆ ਕੋਲੇ, ਵਾਲ ਖਿਲ ਰਿਹਾ।
ਨਹੀਂ, ਇਹ ਗੱਲ ਕੌਣ ਕਹਿ ਰਿਹਾ ਸੀ ਵੀ ਕੁੱਤੀ ਨੂੰ ਦਵਾਈ ਪਾਈ ਹੈ, ਉਹ ਵੀ ਨਹੀਂ ਭੌਂਕੀ?
ਕੁੱਤੀ ਨੂੰ ਨਸ਼ਾ ਸੀ ਜੀ, ਕੁੱਤੀ ਬੋਲੀ ਨਹੀਂ ਕੁੱਤੀ।
ਨਹੀਂ, ਇਹ ਇਹ ਤੁਹਾਡੀ ਜਿਹੜੀ ਅੱਛਾ
ਮੈਂ ਕਹਿ ਰਹੀ ਆ, ਮੈਂ ਕਹਿ ਰਹੀ ਆ ਜੀ, ਮੈਂ ਕਹਾਣੀ ਕੁੱਤੀ ਕੱਲ ਸੁਰਤ ਆਈ, ਕੁੜੀ ਕੁੱਤੀ ਕੱਲ ਭੌਂਕੀ ਤਿੰਨ ਦਿਨਾਂ ਤੋਂ।
ਜੀ।
ਐਡੀ ਐ ਪੁੱਛ ਲਓ ਗਲੀ ਗੁਆਂਢ, ਕੁੱਤੀ ਇੰਨਾ ਭੌਂਕਦੀ ਸੀ, ਵੜਦੀ ਬਹੁਤ ਸੀ। ਦੂਜਾ ਕੁੱਤਾ ਪਤਾ ਨਹੀਂ ਕਿਹੜਾ, ਨੂੰ ਪਿੱਟਬੋਲ ਕਹਿੰਦੇ ਹੁੰਦੇ ਆ।
ਹੂੰ ਹੂੰ ਹੂੰ
ਤੇ ਉਹ ਗੱਲ ਵੀ ਮੇਰੇ ਮਗਰ ਪੌੜੀਆਂ ਚੜ੍ਹ ਗਈ। ਸਾਡੇ ਤੇ ਫੁੱਫੜ ਜੀ ਆਏ, ਮੈਂ ਆਈ, ਮੇਰੀ ਬੇਟੀ ਸੀ ਛੋਟੀ, ਨਾਲ ਮੇਰੀ ਜਠਾਣੀ ਸੀ। ਕੁੜੀ ਗੁਰਵਿੰਦਰ ਦੇ ਆਸੇ ਪਾਸੇ ਕੁੱਤੀ ਗੇੜੇ ਕੱਢੇ, ਕੁੱਤੀ ਨੂੰ ਪਤਾ ਮਸਾਂ ਪੱਟ ਕੇ ਲਾਇਆ ਵਿਚਾ- ਅਹ ਵਿਚਾਰੀ ਨੂੰ, ਫਿਰ ਉਹ ਥੱਲੇ ਲਿਆਈ। ਮੈਂ ਆਖਿਆ ਕੀ ਗੱਲ ਹੋ ਗਈ? ਮੈਂ ਪੁੱਛਿਆ, ਬੈਠੀ ਚੁੱਪ ਕਰੀ ਬੈਠੀ। ਪਿਓ ਵੀ ਦਾਦਾ ਵੀ ਮੈਨੂੰ ਕਹਿੰਦੇ ਹੱਥ ਨਾ ਲਾ ਪ- ਭੈਣ ਜੀ ਤੁਹਾਡੇ ਪਰੇ- ਫਿ- ਫਿੰਗਰ ਆ ਜਾਣਗੇ। ਮੈਂ ਕਿਹਾ ਕੋਈ ਗੱਲ ਨਹੀਂ, ਮੈਨੂੰ ਭਾਵੇਂ ਸਜ਼ਾ ਹੋ ਜਾਏ, ਮੈਂ ਆਪਦੇ ਭਤੀਜੇ ਦਾ ਇਨਸਾਫ ਦਵਾ ਲਵਾਂਗੀ। ਮੈਂ ਕਿਹਾ ਸਾਡਾ ਹੀਰਾ ਪੁੱਤ ਸੀ, ਇਹਦਾ ਕੀਤਾ ਕੀ ਹੈ? ਮੈਂ ਕਿਹਾ ਮੈਂ ਕਿਵੇਂ ਹੋਈ? ਕਹਿੰਦੀ ਭੂਆ ਜੀ ਚੋਰ ਆ ਗਏ, ਨਾਲੇ ਤਾਂ ਅਮ, ਇਹਦੇ ਸੱਟਾਂ ਮਾਰ ਗਏ। ਤੇ ਮੈਂ ਕਿਹਾ ਤੇਰੇ ਕਿਉਂ ਨਹੀਂ ਮਾਰੀਆਂ? ਕਹਿੰਦੀ ਮੈਨੂੰ ਕੁੰਡੀ ਲਾਤੀ। ਫਿਰ ਮੈਂ ਕਿਹਾ ਤੈਨੂੰ ਕੁੰਡੀ ਖੋਲੀ ਕਿਹਨੇ? ਆਂਦੀ ਲੁੱਟ ਕੇ ਲੈ ਗਏ ਸੋਨਾ। ਤੇ ਫਿਰ ਮੈਂ ਕਿਹਾ ਤੇਰੇ ਗਲ ਵਾਲੀ ਚੈਨ ਨਾ ਲਈ ਜਿਹੜੀ ਤੇਰੇ ਤਿੰਨ ਚੋ- ਤੋਲਿਆਂ ਦੀ ਪਾਈ ਹੈ। ਫਿਰ ਗੱਲ ਨਹੀਂ ਆਈ ਜੀ, ਨਾ ਉਹਦੇ ਪਿਓ ਨੂੰ ਗੱਲ ਆਈ, ਨਾ ਉਹਦੇ ਦਾਦੇ ਨੂੰ ਗੱਲ ਆਈ। ਮੈਂ ਪਿੱਟੀ ਜੀ, ਮੈਂ ਰੌਲਾ ਪਾਇਆ, ਗਲੀ ਗੁਆਂਢ ਇਕੱਠੇ ਕੀਤੇ, ਸਾਰਾ ਪਿੰਡ ਰਾਤ ਨੂੰ ਇਕੱਠਾ ਹੋ ਗਿਆ ਜੀ ਸਾਡੇ ਘਰੇ। ਸਾਡਾ ਹੀਰਾ ਪੁੱਤ ਸੀ, ਸਾਡਾ ਕੇਸ ਰੌਲਾ ਅੱਜ ਨਹੀਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਜ- ਜਦੋਂ ਤੁਸੀਂ ਆਏ ਹੋ ਤੇ ਉਹ ਮੁੰਡਾ ਕਿਸ ਤਰ੍ਹਾਂ ਜਿਹੇ ਹਾਲਾਤਾਂ ਦੇ ਵਿੱਚ ਪਿਆ ਸੀ? ਲੀੜੇ ਪਾਟੇ ਸੀ ਜਾਂ ਕਿਸ ਤਰ੍ਹਾਂ ਸੀ?
ਪਿਆ ਸੀ ਜੀ ਮੁੰਡਾ, ਕੁਛ ਨਹੀਂ ਜੀ, ਕੱਲੀ ਉਹਦੇ ਅੰਡਰਵੀਅਰ ਪਾਇਆ ਸੀ ਮੁੰਡੇ ਦੇ, ਬਨੈਣ ਉਹਦੀ ਪਾੜ ਕੇ ਪੌੜੀਆਂ ਤੇ ਸਿੱਟੀ ਪਈ ਸੀ।
ਹੂੰ
ਵੇਖਿਆ ਨਹੀਂ ਜਾਂਦਾ ਜੀ, ਮੌਕਾ ਦੱਸਿਆ ਨਹੀਂ ਜਾਂਦਾ, ਕੀ ਕਰੀਏ? ਸਾਨੂੰ ਆਹ ਦਿਨ ਵੀ ਸਾਡੇ ਤੇ ਆਉਣੇ ਸੀਗੇ। ਆਹ ਹਾਲਤ ਸੀ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੇਰਾ ਭਰਾ ਭਗਤ ਬੰਦਾ, ਹੀਰਾ ਸਾਡਾ ਪੁੱਤ ਸੀ। ਕਿਸੇ ਪਿੰਡ ਚੋਂ ਸਾਡੇ ਸਾਰੇ ਪਰਿਵਾਰ ਦੀ ਕਿਸੇ ਤੋਂ ਪੁੱਛ ਲਓ ਜੇ ਇੱਕ ਬੰਦਾ ਵੀ ਇੱਕ ਜੀ ਚ ਨੁਕਸ ਕੱਢ ਦੇਵੇ। ਸਾਡਾ ਇੱਕ ਵੈਸ਼ਨੂੰ ਪਰਿਵਾਰ ਸੀ, ਉਹ ਐਸੀ ਜਨਾਨੀ ਸੀ ਜਿਹੜੀ ਕਿ ਮੀਟ ਲਿਆਉਂਦੀ ਸੀ, ਮੀਟ ਲਿਆ ਲਿਆ ਕੇ ਘਰੇ ਸਾਡੇ ਰਹਿੰਦੀ ਸੀ। ਮੇਰਾ ਸੀਰ ਵਾਲੀ ਵਾਲਾ ਭਾਂਜਾ ਮੈਨੂੰ ਦੱਸਦਾ ਸੀ, ਆਂਦਾ ਮਾਸੀ ਮੀਟ ਆਉਂਦਾ ਘਰੇ।
ਹੂੰ ਹੂੰ
ਇੱਕ ਅੰਮ੍ਰਿਤਧਾਰੀ ਮਾਪੇ ਬਣੇ ਫਿਰਦੇ ਆ ਜਿਹੜੇ ਐਡੇ, ਤੇ ਉਹਨਾਂ ਦੀ ਧੀ ਆਹ ਕੁਛ ਕਰੇ ਤੇ ਮਰ ਜਾਣਾ ਚਾਹੀਦਾ। ਇਹੋ ਜਿਹੇ ਮਾਪਿਆਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ।
ਜਿਹੜੇ ਮਾਪਿਆਂ ਨੇ ਸਾਡਾ ਘਰ ਬਰਬਾਦ ਕਰਾਤਾ, ਇਸ ਧੀ ਦੇ ਲੱਛਣਾਂ ਦਾ ਉਹਨਾਂ ਨੂੰ ਸਾਰਾ ਪਤਾ ਸੀ ਜੀ। ਉਹ ਕਹਿੰਦੀ ਮੇਰੇ ਅੱਠ ਸਾਲ ਹੋ ਗਏ ਪੁਲਿਸ ਕੋਲੇ ਮੰਨੀ ਵੀ ਮੇਰੇ ਸਬੰਧ ਚੱਲਦੇ ਸੀ। ਉਹਨਾਂ ਨੂੰ ਕੋਈ ਅੰਨੇ ਸੀ, ਉਹਨਾਂ ਨੂੰ ਕੋਈ ਪਤਾ ਨਹੀਂ ਸੀ ਆਪਦੀ ਧੀ ਬਾਰੇ। ਆ ਉਹਦੇ ਵਰਗਾ ਪਰਿਵਾਰ ਵੇਖ ਲੈਂਦੇ, ਉਹਦੇ ਨਾਲ ਤੋਰ ਦਿੰਦੇ, ਸਾਨੂੰ ਕਿਉਂ ਬਰਬਾਦ ਕੀਤਾ, ਸਾਨੂੰ ਉਜਾੜਤਾ ਜੀ। ਅਸੀਂ ਕਿੱਥੇ ਵ- ਸਾਡਾ ਘਰ ਵਸੂਗਾ? ਮੇਰਾ ਭਰਾ ਭਗਤ ਸੀ ਜੀ, ਅਸੀਂ ਪੰਜ ਭੈਣਾਂ, ਸਾਨੂੰ ਵੰਡਿਆ ਪੂਰਾ ਨਹੀਂ ਆਉਂਦਾ ਸੀ ਸਾਡਾ ਭਤੀਜਾ। ਅਸੀਂ ਕੀ ਕਰਾਂਗੇ ਜੀ, ਅਸੀਂ ਪੱਟੇ ਗਏ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੁਣ ਕਿੰਨੇ ਬੰਦੇ ਅਰੈਸਟ? ਇੱਕ ਹੀ ਉਹ ਕੁੜੀ ਇਕੱਲੀ ਜਿਹੜੀ ਤੁਹਾਡੀ ਨੂੰਹ ਉਹੀ ਅਰੈਸਟ ਹੋਈ ਹੈ?
ਉਹੀ ਰੈਸਟ ਹੋਈ ਹੈ ਜੀ।
ਹੁਣ ਕਿੰਨੇ ਬੰਦੇ ਤੈਨੂੰ ਤੁਸੀਂ ਦੋਸ਼ੀ ਮੰਨਦੇ ਹੋ?
ਹੁਣ ਜੀ
ਨਾ ਜੀ, ਇਹ ਤਾਂ ਮੈਂ ਤਾਂ ਫਿਰ ਬਾਹਰ ਸੀਗਾ ਜੀ।
ਕਿੰਨੇ ਬੰਦੇ ਲਿਖਾਏ ਆ ਤੁਸੀਂ? ਲਿਖਾਏ ਹੋਣਗੇ ਜਾਂ ਦੱਸਿਆ ਹੋਣਾ ਵੀ ਇੰਨੇ ਬੰਦੇ ਸੀ, ਅੰਦਾਜ਼ਾ ਹੋਣਾ ਤੁਹਾਨੂੰ ਕੋਈ।
ਨਹੀਂ ਜੀ, ਸਾਨੂੰ ਮੈਂ ਉਹਨੂੰ ਪੁੱਛਿਆ ਕਿੰਨੇ ਬੰਦੇ ਸੀ, ਕਦੇ ਤਿੰਨ ਕਹਿੰਦੀ ਸੀ, ਕਦੇ ਚਾਰ ਕਹਿੰਦੀ ਸੀ।
ਦੋਸ਼ੀ ਤਾਂ ਬਾਈ ਜੀ ਜਦੋਂ
ਮੈਂ ਆਖਿਆ ਵੀ ਕਿਹੋ ਜਿਹੇ ਬੰਦੇ ਸੀ, ਤੂੰ
ਹਾਂਜੀ,
ਨੇ ਆਪ ਪੁੱਛਿਆ ਵੀ ਕੁੜੀਏ
ਪਛਾਣੇਗੀ?
ਇੱਕ ਮਿੰਟ, ਸਰਪੰਚ ਸਾਹਿਬ ਨਾਲ ਗੱਲ ਕਰ।
ਕਿੰਨੇ ਬੰਦੇ ਸੀ, ਜਦੋਂ ਐਸਐਚਓ ਸਾਹਿਬ ਆਏ, ਐਸਐਚਓ ਦੇ ਬਿਆਨ ਹੈ, ਆਂਦਾ ਵੀ ਮੈਂ ਆ ਕੇ ਪੁੱਛਿਆ ਵੀ ਕੁੜੀਏ ਕਿੰਨੇ ਬੰਦੇ ਸੀ, ਅਖੇ ਇਹਨੇ ਤਿੰਨ ਬੰਦੇ ਦੱਸੇ ਸਾਨੂੰ।
ਕਿਸ ਤਰ੍ਹਾਂ ਜੀ? ਹੂੰ ਹੂੰ
ਠੀਕ ਹੈ, ਹੁਣ ਇੱਕ ਬੰਦਾ ਆਂਦੇ ਆ ਉਹ, ਹੁਣ ਜੇ ਤਿੰਨ ਬੰਦੇ ਉਹਨੇ ਦੱਸੇ ਵੀ ਤਿੰਨ ਸੀ, ਤੇ ਜਦੋਂ ਸਾਰਾ ਕੰਮ ਤਾਂ ਉਹਨੇ ਨਾਲ ਰਲ ਕੇ ਹੀ ਕਰਾਇਆ, ਆਪ ਇਹ ਵੀ ਮੰਨ ਗਈ ਵੀ ਮੈਂ ਲੱਤਾਂ ਵੀ ਫੜੀਆਂ।
ਹੂੰ ਹੂੰ
ਜੇ ਉਹਨੂੰ ਲੱਤਾਂ ਫੜੀਆਂ ਦਾ ਪਤਾ ਹੈ ਤਾਂ ਫਿਰ ਬੰਦਿਆਂ ਦਾ ਤਾਂ ਨਾਲ ਪਤਾ ਹੀ ਹੈ।
ਅੱਛਾ, ਇਹ ਖੁਦ ਮੰਨ ਗਈ ਵੀ ਮੈਂ ਲੱਤਾਂ ਫੜੀਆਂ ਜਦੋਂ?
ਇੱਕ ਹਾਂ,
ਹੂੰ
ਐਸਐਚਓ ਕੋਲ ਸਾਰੀਆਂ ਗੱਲਾਂ ਦਾ ਪਤਾ ਉਹਨੂੰ।
ਜੀ।
ਠੀਕ ਹੈ ਨਾ? ਸਾਡੇ ਕੋਲੇ ਤਾਂ ਹੁਣ ਵੇਖ ਅਸੀਂ ਤਾਂ ਨਹੀਂ ਸੁਣੀਆਂ, ਸਾਡੇ ਕੋਲੇ ਤਾਂ ਗੱਲਾਂ ਆਈ ਜਾਂਦੀਆਂ, ਮੁੰਡੇ ਦਾ ਪਿਓ ਆਂਦਾ ਵੀ ਸਾਡੇ ਪਿੰਡ ਜਾ ਵੜਦੀ ਸੀ, ਸਾਨੂੰ ਤਾਂ ਪਤਾ ਨਹੀਂ ਸੀ।
ਹੂੰ ਹੂੰ ਪਿੰਡ ਜਾ ਵੜਦੀ ਸੀ।
ਹਾਂ, ਉੱਥੇ ਬੱਲੂਆਣੇ।
ਹੂੰ ਅੱਛਾ, ਜਿਹੜੇ ਮੁੰਡੇ ਨਾਲ ਪ੍ਰੇਮ ਸੰਬੰਧ ਸੀ ਉਹ ਮੁੰਡੇ ਦਾ ਪਿਓ ਦੱਸ ਰਿਹਾ।
ਹਾਂ,
ਹੂੰ
ਵੀ ਪਿੰਡ ਜਾ ਵੜਦੀ ਸੀ ਸਾਡੇ, ਇੱਕ ਦੋ ਪਤਾ ਨਹੀਂ ਇੱਕ ਵਾਰੀ ਗਈ ਕਿ ਦੋ ਵਾਰੀ ਗਈ ਹੈ।
ਜਿਹੜੇ ਮੁੰਡੇ ਨਾਲ ਸੰਬੰਧ ਸੀ ਉਹ ਵਿਆਹ ਸੀ ਜਾਂ ਕੁਆਰਾ ਸੀ?
ਯਾਰ ਮੈਨੂੰ ਤਾਂ ਲੱਗਦਾ ਕੁਆਰਾ ਹੀ ਹੈ ਸ਼ਾਇਦ, ਕਲੀਅਰ ਨਹੀਂ ਬਾਈ।
ਹੂੰ ਦੱਸ ਰਹੇ ਨੇ ਵਿਆਹ ਤੋਂ ਪਹਿਲਾਂ ਹੀ ਉਹਦੇ ਨਾਲ ਸੰਬੰਧ ਸੀ, ਜਿਹੜੇ ਬਾਈ ਵੀ ਪਹਿਲਾਂ ਦੱਸ ਕੇ ਹਟਿਆ ਜੀ।
ਹਾਂ, ਪਹਿਲਾਂ ਸੀ, ਪਹਿਲਾਂ ਇਹ ਗੱਲ ਦਾ ਪਤਾ ਵੀ ਪਹਿਲਾਂ ਸੀ।
ਜੀ।
ਪਹਿਲਾਂ ਤਾਂ ਇਹਨਾਂ ਦੇ ਬਾਹਰ ਬੂਰ ਜਦੋਂ ਗਏ ਆ ਇਹ ਜੀ, ਉਦੋਂ ਇਹ ਬਾਹਰ, ਮੈਨੂੰ ਤਾਂ ਹੁਣ ਐਂ ਨਹੀਂ ਪਤਾ ਇਹ ਕੁਲਦੀਪ ਕਿੰਨਾ ਚਿਰ ਰਹਿ ਕੇ ਆਈ ਹੈ ਬਾਹਰ ਪਹਿਲਾਂ, ਜਦੋਂ ਵਿਆਹ ਤੋਂ ਪਹਿਲਾਂ ਵੀ ਗਈ ਸੀ ਬਾਹਰ,
ਹਾਂ ਹਾਂ, ਪਹਿਲਾਂ ਵੀ ਗਈ ਸੀ।
ਕਾਫੀ ਟਾਈਮ ਲਾ ਕੇ ਆਈ ਹੈ ਨਾ।
ਵਿਆਹ ਤੋਂ ਬਾਅਦ ਸਾਲ ਲੱਗ ਗਿਆ ਹੀ ਆ,
ਨਹੀਂ, ਉਦੋਂ ਪਹਿਲਾਂ,
ਉਹ ਤੋਂ ਪਹਿਲਾਂ ਡੇਢ ਦੋ ਸਾਲ ਲੱਗ।
ਹਾਂ, ਜਦੋਂ ਡੇਢ ਦੋ ਸਾਲ ਲਾਏ ਉਦੋਂ ਉੱਥੇ ਇਕੱਠੇ ਹੀ ਸੀ।